BA semester 1 Punjabi elective ਦੇ ਵਿੱਚ ਆਪਣੇ ਕੋਲ ਕੁਝ ਆਧੁਨਿਕ ਕਵੀ ਨੇ ਤੇ ਉਹਨਾਂ ਦੀਆਂ ਕੁਝ ਜੋ ਰਚਨਾਵਾਂ ਹਨ, ਜੋ ਆਪਾਂ ਨੇ ਉਸਦੇ ਪ੍ਰਸੰਗ ਤੇ ਕੇਂਦਰੀ ਭਾਵ ਯਾਦ ਕਰਦੇ ਹਨ। ਤਾਂ ਇਸ ਵੀਡੀਓ ਦੇ ਵਿੱਚ ਟੋਟਲ 29 ਜੋ ਆਧੁਨਿਕ ਕਵੀ ਆਉਣਗੇ ਪੇਪਰ ਦੇ ਵਿੱਚ, ਉਹਨਾਂ ਦੇ ਨਾਮ ਤੇ ਜੋ ਉਹਨਾਂ ਨੇ ਰਚਨਾਵਾਂ ਲਿਖੀਆਂ ਹਨ, ਜੋ ਆਪਾਂ ਨੂੰ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਯਾਦ ਕਰਨੀਆਂ ਹਨ, ਤਾਂ ਉਹ ਇਸ ਵੀਡੀਓ ਦੇ ਵਿੱਚ ਦਿੱਤੀਆਂ ਗਈਆਂ ਹਨ। ਸਭ ਤੋਂ ਪਹਿਲਾਂ ਆਉਂਦੇ ਨੇ ਭਾਈ ਵੀਰ ਸਿੰਘ ਜੀ। ਇਹਨਾਂ ਦੀ ਜੋ ਹੈਗੀ ਆ ਚਸ਼ਮਾ ਇੱਛਾ ਬਲ ਤੇ ਡੂੰਘੀਆਂ ਛਾਵਾਂ, ਰਿਉਂ ਰੁੱਖ। ਦੂਜਾ ਧਨੀ ਰਾਮ ਚਾਤ੍ਰਿਕ, ਰਾਧਾ ਸੰਦੇਸ਼ ਤੇ ਦੇਸ਼ ਪੰਜਾਬ। ਪ੍ਰੋਫੈਸਰ ਪੂਰਨ ਸਿੰਘ, ਪੁਰਾਣੇ ਪੰਜਾਬ ਨੂੰ ਆਵਾਜ਼ਾਂ, ਪੰਜਾਬ ਦੇ ਮਜ਼ਦੂਰ। ਫਿਰੋਜ਼ਦੀਨ ਸ਼ਰਫ, ਕੁਰਬਾਨੀ ਮੱਤਾਂ। ਗੁਰਮੁਖ ਸਿੰਘ ਮੁਸਾਫਰ, ਵਤਨ ਦੇ ਸ਼ਹੀਦ, ਲੀਡਰੀ ਦੀ ਫਿੱਕ। ਪ੍ਰੋਫੈਸਰ ਮੋਹਨ ਸਿੰਘ, ਮੈਂ ਨਹੀਂ ਰਹਿਣਾ ਤੇਰੇ ਗਿਰਾਂ, ਤਾਜ ਮਹਿਲ। ਬਾਬਾ ਬਲਵੰਤ ਊਠਾਂ ਵਾਲੇ, ਉਸਦਾ ਹਾਰ। ਅੰਮ੍ਰਿਤਾ ਪ੍ਰੀਤਮ, ਲੋਕ ਪੀੜ, ਕਿੱਕਰਾਂ ਵੇ ਕੰਡਿਆਲਿਆ। ਹਰਭਜਨ ਸਿੰਘ, ਧਰਤੀ ਦੇ ਹੇਠਾਂ, 15 ਅਗਸਤ। ਤਾਰਾ ਸਿੰਘ, ਮੋਮਬੱਤੀਆਂ, ਕੀ ਕੋਈ ਮਾਣ ਕਰੇ ਜੀਵਨ ਤੇ, ਕੀ ਕੋਈ ਗੱਲ ਲਮਕਾਵੇ। ਐਸ ਐਸ ਮੀਸ਼ਾ, ਚੀਕ ਬੁਲਬੁਲੀ ਤੇ ਘਰ। ਹਰਭਜਨ ਸਿੰਘ ਹੁੰਦਲ, ਅਧਿਆਪਕ ਦਿਵਸ, ਨਾ ਮਹਿਕਾਂ ਦੀ ਵਾਦੀ ਲੱਭੀ। ਜਗਤਾਰ, ਕੋਈ ਮਜ਼ਦੂਰੀ ਕੋਈ ਮਜਬੂਰੀ ਨਹੀਂ, ਸੋਚਦਾ ਹਾਂ। ਸ਼ਿਵ ਕੁਮਾਰ, ਕੰਡਿਆਲੀ ਥੋਰ, ਸ਼ਿਕਰਾ। ਮੋਹਨਜੀਤ, ਨਵੇਂ ਵਰ੍ਹੇ ਦੇ ਖੱਤ, ਅੰਬਰ ਜੱਡਾ ਕਾਫੀਆ, ਪੂਰਨ ਸਿੰਘ। ਨਵਤੇਜ ਭਾਰਤੀ, ਚਾਅ ਤੇ ਪਿਆਰ, ਮਾਵਾਂ ਤੇ ਧੀਆਂ ਰਲ ਬੈਠੀਆਂ। ਸੰਤ ਰਾਮ ਉਦਾਸੀ, ਭਾਰਤ ਦੀ ਆਜ਼ਾਦੀ, ਹਾੜੀਆਂ ਦੇ ਹਾਣੀਓਂ। ਅਜਮੇਰ ਰੋੜੇ, ਬੈਰੀ ਦੇ ਖੇਤ, ਪਹਿਲੀ ਵਤਨ ਫੇਰੀ। ਲਾਲ ਸਿੰਘ ਦਿਲ, ਅਦਭੁਤ ਸ਼ਹਿਰ, ਮਾਂ ਭੂਮੀ। ਹਰਭਜਨ ਹਲਵਾਰਵੀ, ਰੋਹ ਦੇ ਸੁਨੇਹੇ ਅਤੇ ਕਦੇ ਇਹ ਜਿੰਦੜੀ। ਸੁਰਜੀਤ ਪਾਤਰ, ਇੱਕ ਲਰਜ਼ਦਾ ਨੀਰ ਸੀ ਨਜ਼ਰ। ਅਮਰਜੀਤ ਚੰਦਨ, ਮਾਂ ਬੋਲੀ, ਪਿਤਾ ਨਾਲ ਗੱਲਾਂ। ਮਨਜੀਤ ਟਿਵਾਣਾ, ਵਿੰਡੋ ਸ਼ਾਪਿੰਗ ਅਤੇ ਰਿਸ਼ਤਿਆਂ ਦਾ ਕੀ ਰੱਖੀਏ ਨਾਂ। ਦੇਵ ਪਰਿੰਦੇ, ਜ਼ਰਦ ਚੁੱਪਾਂ। ਪਾਸ਼, ਇਨਕਾਰ ਸਭ ਤੋਂ ਖਤਰਨਾਕ। ਦੇਵਨੀਤ, ਮਿਰਜ਼ਾ ਅੱਜ ਮਰਿਆ ਹੈ, ਖੈਰਦੀਨ। ਜਸਵਿੰਦਰ ਸਿੰਘ, ਅਸਾਡੀ ਬੇਬਸੀ ਦਾ ਨਾਮ, ਮਿਲੇ ਜੋ ਦਿਨ ਕਦੇ। ਵਿਜੇ ਵਿਵੇਕ, ਉਮਰ ਭਰ ਤਾਂਘਦੇ ਰਹੇ, ਮੋਤੀ ਸਿਤਾਰੇ ਫੁੱਲ ਲੱਭੇ। ਸੁਖਵਿੰਦਰ ਅੰਮ੍ਰਿਤ, ਗਜ਼ਲ, ਲੰਘਦਾ ਸੀ ਰੋਜ਼ ਇੱਕ ਦਰਿਆ। ਤਾਂ ਇਹ ਜੋ ਹੈਗੇ ਨੇ ਆਪਣੇ BA semester 1 Punjabi ਸਾਹਿਤ ਦੇ ਆਪਣੇ ਟੋਟਲ ਜਿਹੜੇ ਨੇ 29 ਆਧੁਨਿਕ ਕਵੀ ਲਿਖੇ ਹੋਏ ਸੀ ਤੇ ਇਹਨਾਂ ਦੀਆਂ ਜੋ ਵੀ ਰਚਨਾਵਾਂ ਸੀ ਆਪਾਂ ਲਿਖਤੀਆਂ। ਤੇ ਹੁਣ ਆਪਾਂ ਜੋ ਵੀ ਵੀਡੀਓਜ਼ ਆਉਣਗੀਆਂ, ਉਹ ਇੰਪੋਰਟੈਂਟ ਜਿਹੜੇ ਪੇਪਰ ਦੇ ਵਿੱਚ ਆ ਸਕਦੇ ਨੇ, ਉਹ ਕੇਂਦਰੀ ਭਾਵ ਆਪਾਂ ਕਰਾਂਗੇ। ਤੇ ਵੇਟ ਕਰਿਓ ਨੈਕਸਟ ਵੀਡੀਓਜ਼ ਦੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।